ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਮੱਝ ਦਿਖਾਉਣ ਜਾ ਰਹੇ ਹਾਂ। ਸੋ ਦੋਸਤੋ, ਹਰ ਤਰ੍ਹਾਂ ਦੀ ਜਿਹੜੀ ਡਿਟੇਲ ਇਸ ਮੱਝ ਦੀ ਆਪਾਂ ਵੀਡੀਓ ਦੇ ਵਿੱਚ ਵੀਰ ਹੋਣਾਂ ਦੇ ਨਾਲ ਬਾਤਚੀਤ ਵੀ ਕਰਾਂਗੇ, ਉਹਨਾਂ ਤੋਂ ਜਿਹੜਾ ਪੂਰੀ ਇਸ ਦੀ ਡਿਟੇਲ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਸੋ ਵੀਡੀਓ ਨੂੰ ਦੋਸਤੋ ਸਕਿਪ ਨਾ ਕਰਿਓ, ਵੀਡੀਓ ਨੂੰ ਵਿੱਚੋਂ ਕੱਟ ਕੇ ਨਾ ਦੇਖਿਓ, ਕਿਉਂਕਿ ਫਿਰ ਤੁਸੀਂ ਵਾਰ-ਵਾਰ ਉਹੀ ਡਿਟੇਲ ਜਿਹੜੀ ਪੁੱਛਣੀ ਹੁੰਦੀ ਆ ਅੱਗੇ ਵੀਰ ਹੋਣਾਂ ਨੂੰ ਫੋਨ ਲਗਾ ਕੇ। ਸੋ ਇਹਦੇ ਵਿੱਚ ਜਿਹੜੀ ਆ ਇਸ ਦੀ ਪੂਰੀ ਡਿਟੇਲ ਆਪਾਂ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ ਥਾਂ ਟਿਕਾਣਾ ਕੀ ਹੈਗਾ। ਸੋ ਜਿਹੜੀ ਆ ਮੱਝ ਦੀ ਡਿਟੇਲ ਵੀ ਆਪਾਂ ਵੀਰ ਹੋਣਾਂ ਦੇ ਕੋਲ ਹੀ ਲਵਾਂਗੇ ਸਾਰੀ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ। ਸੋ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਥੋੜ੍ਹਾ ਜਿਹਾ ਉੱਚੀ ਬੋਲਣਾ ਤੇ ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਆਪਣਾ ਜੈਮਲ ਸਿੰਘ।
ਠੀਕ ਹੈ ਜੀ।
ਪਿੰਡ ਸਰਹਾਲੀ।
ਠੀਕ ਹੈ ਜੀ। ਤੇ ਇਹ ਆਪਣਾ ਜ਼ਿਲ੍ਹਾ ਤੇ ਤਹਿਸੀਲ ਕਿਹੜੀ ਪੈ ਗਈ ਇਹਨੂੰ?
ਤਹਿਸੀਲ ਜੀਰਾ। ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਤੇ ਇਹ ਤਕਰੀਬਨ ਮੱਲਾਂ ਵਾਲਾ ਰੋਡ ਪੈ ਗਿਆ ਹੈ ਨਾ ਜੀ?
ਹਾਂਜੀ ਹਾਂਜੀ।
ਮਹੂ ਤੋਂ ਤਕਰੀਬਨ 5-6 ਕਿਲੋਮੀਟਰ ਹੋਵੇਗਾ ਆਪਣਾ ਜਿਹੜਾ ਟਿਕਾਣਾ।
ਹਾਂਜੀ, ਮਹੂ ਤੋਂ 6 ਕਿਲੋਮੀਟਰ।
ਠੀਕ ਹੈ। ਸੋ ਵੀਰ ਜੀ, ਇਹ ਆਪਣੇ ਕੋਲ ਨੀਲੀ ਰਾਵੀ ਦੀ ਜਿਹੜੀ ਮੱਝ ਆ, ਇਹਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਪਿਛੋਕੜ ਕੀ ਹੈਗਾ? ਮੱਝ ਤਕਰੀਬਨ ਆਪਣੇ ਘਰ ਦੀ ਆ?
ਹਾਂਜੀ ਹਾਂਜੀ, ਘਰ ਦੀ ਮੱਝ।
ਤੇ ਕੋਈ ਮਾਂ ਦਾ ਇਹਦਾ ਰਿਕਾਰਡ ਵੀ ਆਪਣੇ ਕੋਲ ਰਿਹਾ ਹੋਵੇਗਾ, ਮਾਂ ਇਹਦੀ ਆਪਣੇ ਕੋਲ ਰਹੀ ਹੋਵੇਗੀ?
ਹਾਂਜੀ ਹਾਂਜੀ, ਮਾਂ ਦੀ 18 ਲੀਟਰ ਰਿਕਾਰਡ ਸੀ।
ਠੀਕ ਹੈ ਜੀ।
ਹਾਂਜੀ।
ਉਹ ਆਪਾਂ ਲੱਗਦਾ ਸੇਲ ਕਰਤੀ ਆ।
ਹਾਂ, ਉਹ ਸੇਲ ਕਰਤੀ।
ਠੀਕ ਆ। ਸੋ ਕਿਸਾਨ ਵੀਰੋ, ਵੀਰ ਹੋਣਾਂ ਦੇ ਕੋਲ ਜਿਹੜਾ ਇਹ ਘਰ ਦੀ ਬਰੀਡ ਦੇ ਵਿੱਚੋਂ ਐਨੀਮਲ ਹੈਗਾ, ਘਰ ਦੀ ਬਰੀਡ ਦੇ ਵੀਰ ਹੋਣਾਂ ਦੇ ਕੋਲ ਅੱਗੇ ਵੀ ਪਸ਼ੂ ਹਨ ਨੀਲੀ ਰਾਵੀ ਦੇ ਵਿੱਚ। ਇਸ ਦੀ ਮਦਰ ਜਿਹੜੀ ਉਹ ਵੀ ਵੀਰ ਹੋਣਾਂ ਦੇ ਕੋਲ ਰਹੀ ਆ। ਬਾਕੀ ਜਿਹੜਾ ਅਡਰ ਦੀ ਕੁਆਲਿਟੀ ਉਹ ਤੁਸੀਂ ਜ਼ਰੂਰ ਇੱਕ ਵਾਰੀ ਨੋਟ ਕਰ ਲਓ। ਬਾਕੀ ਆਪਾਂ ਵੀਰ ਹੋਣਾਂ ਦੇ ਕੋਲ ਫੇਰ ਮੁੜ ਤੋਂ ਚੱਲਾਂਗੇ। ਸੋ ਦੋਸਤੋ, ਚੰਗਾ ਲੇਵਾ, ਥਣਾਂ ਦੀ ਵੀ ਤੁਸੀਂ ਜ਼ਰੂਰ ਬਣਤਰ, ਸਟਰਕਚਰ ਜਿਹੜਾ ਬਾਡੀ ਦਾ ਜ਼ਰੂਰ ਵੇਖ ਸਕਦੇ ਹੋ। ਸੋ ਦੋਸਤੋ, ਸੂਹ ਤੇ ਨਿਸ਼ਾਨ ਵੀ ਹੈਗਾ ਤੁਹਾਨੂੰ ਮਿਲ ਜਾਵੇਗਾ ਨੀਲੀ ਰਾਵੀ ਦੇ ਵਿੱਚ। ਹਵਾਨੇ ਅਡਰ ਤੇ ਜਿਹੜਾ ਨਿਸ਼ਾਨ ਵੀ ਉਹ ਤੁਹਾਨੂੰ ਮਿਲੇਗਾ। ਚਾਰੇ ਪੈਰ ਜਿਹੜੇ ਆ ਧੋਤੇ ਨੇ ਦੋਸਤੋ। ਬਾਕੀ ਮੂੰਹ ਮੱਥਾ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਛੋਟਾ ਸਿੰਗ ਆ ਦੋਸਤੋ। ਬਾਕੀ ਜਿਹੜਾ ਸੂਆ ਤੀਜਾ ਵੀਰ ਹੁਣੀ ਦੱਸ ਰਹੇ ਨੇ ਵੀ ਤੀਜਾ ਸੂਆ ਅੱਗੇ ਸੂਣ ਜਾ ਰਹੀ ਆ। ਸੋ ਵੀਰ ਜੀ, ਦੂਜੇ ਸੂਏ ਦੀ ਮਿਲਕ ਦੀ ਗੱਲ ਕਰੀਏ, ਕੀ ਰਿਕਾਰਡ ਰਿਹਾ ਹੈਗਾ ਜੀ ਇਹਦਾ?
ਦੂਜੇ ਸੂਏ ਵੀਰ ਜੀ 16 ਲੀਟਰ ਆ।
16 ਲੀਟਰ ਚੁਆਇਆ ਜੀ ਨੇ?
ਹਾਂਜੀ, 16 ਲੀਟਰ ਚਵਾਇਆ ਜੀ।
ਠੀਕ ਆ। ਸੋ ਦੋਸਤੋ, ਬਾਕੀ ਤੁਸੀਂ ਜਿਹੜੀ ਜੱਜਮੈਂਟ ਆ, ਖੁਦ ਮੇਰੇ ਵੀਰ ਬਹੁਤ ਜ਼ਿਆਦਾ ਸਿਆਣੇ ਹੋ ਤੁਸੀਂ, ਕਈ ਬਰੀਡ ਤੇ ਵੀ ਕੰਮ ਕਰਦੇ ਨੇ ਤੇ ਕਈ ਵਪਾਰੀ ਵਰਗ ਨਾਲ ਵੀ ਜੁੜੇ ਹੋ ਤੁਸੀਂ, ਬਾਕੀ ਜ਼ਰੂਰ ਨੋਟ ਕਰ ਸਕਦੇ ਹੋ। ਚੰਗਾ ਲੇਵਾ ਦੋਸਤੋ, ਲੇਵੇ ਦੀ ਜਿਹੜੀ ਬਣਤਰ ਆ। ਹਜੇ ਵੀਰ ਜੀ ਤਕਰੀਬਨ ਦਿਨ ਕਿੰਨੇ ਕੁ ਹੋਰ ਲੈ ਜਾਏਗੀ?
ਇਹ 10 ਦਿਨ ਲੈ।
ਠੀਕ ਹੈ। ਸੋ 10 ਦਿਨ ਦੋਸਤੋ ਹਜੇ ਵੀਰ ਹੋਣਾਂ ਦੇ ਦਾ ਟਾਈਮ ਦੱਸਦਾ। ਬਾਕੀ ਢਿੱਲਾਂ ਜਿਹੜੀਆਂ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ, ਢਿੱਲਾਂ ਕਾਫੀ ਨੇ ਹਜੇ, ਮਤਲਬ ਕਿ ਇੱਕ ਹਫ਼ਤੇ ਤੋਂ ਉੱਪਰ ਦਿਨ ਲੈ ਕੇ ਜਾਣ ਦੀ ਜਿਹੜੀ ਸੰਭਾਵਨਾ ਹੈਗੀ ਹੈ ਇਸ ਮੱਝ ਦੀ।
ਸੋ 16 ਲੀਟਰ ਦੀ ਦੋਸਤੋ ਜਿਹੜੀ ਦੂਜੇ ਸੂਬੇ ਦੀ ਇੱਕ ਵਾਰੀ ਫਿਰ ਦੱਸ ਦਿੰਦੇ ਆ ਮਿਲਕ ਦੀ ਕਪੈਸਿਟੀ ਰਹੀ ਆ, ਇਸ ਵਾਰ ਵੀ ਤਕਰੀਬਨ ਪਲੱਸ ਹੀ ਚੱਲੇਗੀ। ਸੋ ਵੀਰ ਜੀ, ਇਹਦੀ ਮਦਰ ਦਾ ਵੀ ਤੁਸੀਂ ਦੱਸ ਦਿੱਤਾ ਵੀ 18 ਲੀਟਰ ਪਲੱਸ ਹੀ ਚੱਲਦੀ ਰਹੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਮਦਰ ਆਪਾਂ ਸੇਲ ਕੀਤੀ ਨੂੰ ਕਿੰਨਾ ਕੁ ਚਿਰ ਹੋ ਗਿਆ ਇਸ ਦੀ?
ਉਹਨੂੰ 2 ਸਾਲ ਹੋ ਗਏ ਜੀ।
ਠੀਕ ਆ, ਸੋ ਇਸ ਦੀ ਅੱਗੇ ਬੱਚੀ ਵੀ ਆਈ ਹੈ ਆਪਣੇ ਕੋਲ, ਇੱਕ ਦੋ ਬੱਚੀਆਂ ਆਈਆਂ ਹੋਣਗੀਆਂ, ਉਹ ਵੀ ਨੀਲੀ ਰਾਵੀ ਦੇ ਵਿੱਚ ਹੀ ਆ।
ਹਾਂ, ਬੱਚੀ ਹੈਗੀ ਇੱਕ। ਹਾਂ, ਨੀਲੀ ਰਾਵੀ ਦੇ ਵਿੱਚ।
ਤੇ ਜਿਹੜੀ ਮਤਲਬ ਕਿ ਦੂਜੇ ਸੂਬੇ ਜਾਂ ਪਹਿਲੇ ਸੂਬੇ ਦੀ ਬੱਚੀ ਗਾਂ ਬਣ ਗਈ ਹੋਵੇਗੀ।
ਉਹ ਇੱਕ ਸੇਲ ਹੋ ਗਈ ਹੈ ਪਹਿਲੇ ਸੂਈ ਦੀ, ਦੂਜੇ ਸੂਈ ਦੀ ਹੈਗੀ।
ਅੱਛਾ, ਦੂਜੇ ਵਾਲੀ ਹੈਗੀ ਆ। ਠੀਕ ਆ। ਸੋ ਵੀਰ ਜੀ, ਬਾਕੀ ਇਹਦਾ ਚੁਆ ਦੀ ਗੱਲ ਕਰੀਏ ਤੇ ਚੁਆ ਕਿੱਦਾਂ ਦਾ ਰਿਹਾ ਝੋਟੀ ਦਾ ਦੂਜੇ ਸੂਬੇ ਦੇ ਵਿੱਚ?
ਚਵਾ ਨਾ ਕੋਈ ਭੂਰ ਛਿੱਟਾ ਹੈ, ਮੋਟੀ ਧਾਰ ਆ।
ਠੀਕ ਆ ਜੀ, ਠੀਕ ਆ, ਮਤਲਬ ਕਿ ਮੋਟੀ ਧਾਰ ਆ।
ਹਾਂਜੀ।
ਬਾਕੀ ਚੁਆ ਮਤਲਬ ਕਿ ਲੰਮਾ ਸਮਾਂ ਕਿੰਨਾ ਕੁ ਚੁਆ ਦਿੰਦੀ ਹੈ ਦੁੱਧ, ਜੇ ਆਪਾਂ ਗੱਲ ਕਰੀਏ ਟਾਈਮ ਪੀਰੀਅਡ?
ਇਹ ਟਾਈਮ ਪੀਰੀਅਡ ਇਹਨੂੰ ਆਪ ਹੀ ਛੱਡਣਾ ਪੈਣਾ।
ਠੀਕ ਆ ਜੀ, ਬਣ ਵੀ ਜਾਂਦੀ ਹੈ ਫਿਰ ਵੀ ਲੰਮਾ ਟਾਈਮ ਹੀ ਹੈ ਨਾ, ਹਰ ਵਾਰੀ ਆਈ ਆ।
ਹਾਂਜੀ ਹਾਂਜੀ, ਹਰ ਵਾਰੀ ਆ ਜੀ।
ਠੀਕ ਆ। ਸੋ ਇਸ ਵਾਰ ਵੀਰ ਜੀ ਕੋਈ ਦੱਸ ਸਕਦੇ ਹੋ ਵੀ ਜਿਹੜਾ ਮੈਂ ਇੰਜੈਕਸ਼ਨ AI ਕੀਤੀ ਆਪਣੀ ਕਿਸ ਬੁੱਲ ਦੀ ਕੀਤੀ ਆ, ਕਿਸ ਝੋਟੇ ਦਾ ਨੂੰ ਸੀਮਨ ਲੱਗਾ ਹੋਇਆ?
ਬੁੱਲ ਦਾ ਨਾਂ ਤਾਂ ਨਹੀਂ ਵੈਸੇ, ਤਾਂ ਇੱਥੇ ਹੈਗਾ ਸੀ ਨੀਲੀ ਰਾਵੀ ਦਾ, ਉਹਨੇ ਸੇਲ ਕਰਤਾ ਵਾ।
ਅੱਛਾ, ਤੇ ਆਪਣਾ ਡਾਇਰੈਕਟ ਕ੍ਰਾਸ ਮਾਲੀ ਤੋਂ ਹੋਈ ਆ।
ਹਾਂਜੀ ਹਾਂਜੀ, ਨੀਲੀ ਰਾਵੀ ਦੇ ਮਾਲੂ ਤੇ ਹੋਈ ਹੈ।
ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਵੀਰ ਹੁਣ ਦੱਸਤਾ ਵੀ ਕੋਈ AI ਨਹੀਂ ਹੋਈਗੀ ਇਸ ਦੀ, ਵੀ ਕੋਈ ਟੀਕਾ ਇੰਜੈਕਸ਼ਨ ਨਹੀਂਗਾ, ਵੀ ਇੱਕ ਮਾਲੀ ਨੀਲੀ ਰਾਵੀ ਤੋਂ ਇਹ ਗੱਭਣ ਹੈਗੀ ਆ। ਬਾਕੀ ਜਿਸ ਮੇਰੇ ਵੀਰ ਭਰਾ ਨੇ ਲੈ ਕੇ ਜਾਣੀ ਆ, ਉਹ ਆਪਦਾ ਤੁਸੀਂ ਮੌਕੇ 'ਤੇ ਪਹੁੰਚ ਕੇ ਤਸੱਲੀ ਜ਼ਰੂਰ ਕਰ ਸਕਦੇ ਹੋ, ਤਿੱਪ ਕੇ ਵੇਖ ਸਕਦੇ ਹੋ ਦੋਸਤੋ, ਚੇਪਾ ਕੱਢ ਕੇ ਵੇਖ ਸਕਦੇ ਹੋ ਸੂਣ ਤੋਂ ਪਹਿਲਾਂ ਪਸ਼ੂ ਦੀ ਜੇ ਆਪਾਂ ਗੱਲ ਕਰੀਏ। ਤੇ ਬਾਕੀ ਇੱਕ ਜਿਹੜਾ ਰੇਟ ਆ ਉਹ ਵੀਰ ਹੁਣਾਂ ਤੋਂ ਪੁੱਛ ਲਵਾਂਗੇ ਤੇ ਇੱਕ ਤੋਰ ਕੇ ਜਿਹੜੀ ਆ ਮੱਝ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਵੀਰ ਜੀ, ਇੱਕ ਜਿਹੜਾ ਇਹਦਾ ਮੁੱਲ ਆਪਾਂ ਡਿਮਾਂਡ ਕਰਦੇ ਪਏ ਹਾਂ, ਕੀ ਰੱਖੀ ਹੋਈ ਆ?
ਆਪਾਂ ਡਿਮਾਂਡ 1,25,000 ਦੀ ਜੀ।
1.25 ਕਰਦੇ ਆ। ਤੇ ਵੀਰ ਜੀ ਬਾਕੀ ਮਾਣ ਤਾਣ ਹੋ ਜਾਏਗਾ ਘਰੇ ਪਹੁੰਚਣ ਦਾ ਕਿਸੇ ਖੁੱਲ੍ਹਾ ਡੁੱਲਾ?
ਹਾਂ ਹਾਂ, ਮਾਨਤਾਨ ਹੋ ਜਾਏਗਾ।
ਠੀਕ ਆ ਜੀ। ਸੋ ਵੀਰਿਓ ਵੀ ਜਿਹੜੀ ਡਿਮਾਂਡ ਵੀਰ ਹੋਣਾ 1,25,000 ਰੁਪਈਏ ਦੀ ਕੀਤੀ ਆ, ਸੋ ਇਹਦੇ ਵਿੱਚੋਂ ਜਿਹੜਾ ਮਾਣ ਤਾਣ ਮੌਕੇ 'ਤੇ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਇੱਕ ਵਾਰੀ ਤੁਹਾਨੂੰ ਨਜ਼ਦੀਕ ਤੋਂ ਬਿਲਕੁਲ ਖੜੀ ਦੀ ਵੀ ਆਪਾਂ ਜਿਹੜੀ ਬੈਕ ਸਾਈਡ ਤੋਂ ਆ ਲੇਵੇ ਦੀ ਜਿਹੜੀ ਵਿਖਾ ਦਿੰਦੇ ਆ ਫੋਟੋ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਤੇ ਵੀਰ ਨੂੰ ਕਹਾਂਗੇ ਇੱਕ ਵਾਰੀ ਤੋਰ ਕੇ ਇਹਨੂੰ ਥੋੜ੍ਹਾ ਤੋਰ ਲਈਏ ਇੱਧਰ ਨੂੰ ਲੰਮਾ ਜੀ। ਠੀਕ ਹੈ ਜੀ, ਘੁਮਾ ਲਈਏ ਵੀਰ, ਘੁਮਾ ਲਈਏ। ਸੋ ਦੋਸਤੋ, ਬਾਕੀ ਜਿਹੜੀ ਮੀਡੀਅਮ ਬਾਡੀ ਸਟਰਕਚਰ ਦੀ ਆਪਾਂ ਕਹਿ ਲਈਏ ਵੀ ਬਾਹਲੀ ਵੱਡੀ ਮੈਂ ਨਹੀਂ ਮੈਂ ਕਹੂੰਗਾ ਤੁਹਾਨੂੰ, ਇੱਕ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਜ਼ਰੂਰ ਆਉਣਾ। ਬਾਕੀ ਮੀਡੀਅਮ ਹਾਈਟ ਹੈਗੀ ਹੈ ਜਿੱਡੀ ਨੀਲੀ ਰਾਵੀ ਦੇ ਵਿੱਚ ਦੋਸਤੋ ਮਧਰੀ ਗੋਡੀ ਵਾਲੀ ਇਹ ਜਿਹੜੀ ਮੱਝ ਹੈਗੀ ਆ, ਵੀ ਅਕਸਰ ਨੀਲੀ ਰਾਵੀ ਦੇ ਵਿੱਚ ਜਿਹੜੀ ਮਧਰੀ ਗੋਡੀ ਦੋਸਤੋ ਪਾਈ ਗਈ ਆ ਮੱਝਾਂ ਦੇ ਵਿੱਚ। ਸੋ ਜਿਹੜੀ ਹਾਈਟ ਵੀ ਸੋਹਣੀ ਹੈਗੀ ਆ, ਵੀ ਕਿਸੇ ਮੇਰੇ ਵੀਰ ਭਰਾ ਨੂੰ ਜਦੋਂ ਪਸੰਦ ਆਵੇ ਮੌਕੇ ਤਾਂ ਆਪਣਾ ਪਹੁੰਚ ਕੇ ਤੁਸੀਂ ਵੀਰ ਹੋਣਾ ਦੇ ਜਿਹੜੇ ਕੰਟੈਕਟ ਨੰਬਰ ਆ ਉਹ ਵੀ ਆਪਾਂ ਤੁਹਾਨੂੰ ਵੀਰ ਹੋਣਾ ਦੇ ਨੰਬਰ ਵੀ ਦਿੰਦੇ ਆ, ਵੀਡੀਓ ਦੇ ਵਿੱਚ ਦੇਵਾਂਗੇ, ਤੁਸੀਂ ਨੰਬਰਾਂ 'ਤੇ ਜ਼ਰੂਰ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ। ਸੋ ਦੋਸਤੋ, ਇਸ ਦੀ ਜਿਹੜੀ ਬੱਚੀ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆ ਵੀਰ ਹੋਣਾ ਦੇ ਕੋਲ ਹੀ ਆ ਸਾਰਾ ਮਾਲ, ਘਰੇਲੂ ਮਾਲ ਆ, ਕੋਈ ਵਪਾਰ ਦਾ ਨਹੀਂ ਹੈਗਾ ਗਾ। ਜਿੰਨਾ ਮਾਲ ਵੀ ਆ ਵੀਰ ਹੋਣਾ ਦੇ ਇਹ ਘਰ ਦਾ ਹੀ ਆ। ਤੇ ਇਹੋ ਵੀਰ ਕੱਟੀ ਆ?
ਹਾਂਜੀ।
ਇਹ ਕੱਟੀ ਆ ਦੋਸਤੋ ਇਸੇ ਮਹਿ ਦੀ, ਦੂਜੇ ਸੂਬੇ ਦੀ ਆ।
ਇਹ ਪਹਿਲੇ ਸੂਏ।
ਇਹ ਪਹਿਲੇ ਸੂਬੇ ਦੀ ਦੋਸਤੋ ਜਿਹੜੀ ਇਹ ਵੀਰ ਹੋਣਾ ਦੇ ਕੋਲ ਕੱਟੀ ਆ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ।
ਇਹ ਦੂਜੇ ਸੂਏ ਦੀ ਆ, ਦੂਜੇ ਪਹਿਲੇ ਸੂਏ ਸੇਲ ਹੋ ਗਈ।
ਠੀਕ ਹੈ, ਪਹਿਲੇ ਸੂਬੇ ਵਾਲੀ।
ਪਹਿਲੇ ਸੂਏ ਸੇਲ ਹੋਈ, ਦੂਜੇ ਸੂਏ ਦੀ ਹੈ।
ਇਹ ਦੂਜੇ ਸੂਬੇ ਦੀ ਹੈ ਨਾ। ਠੀਕ ਆ। ਇਹ ਦੋਸਤੋ ਮਗਰਲੇ ਜਿਹੜੇ ਨਾ ਪਿਛਲੇ ਸੂਬੇ ਦੀ ਕੱਟੀ ਆ, ਇਹ ਤੁਸੀਂ ਵੇਖ ਸਕਦੇ ਹੋ। ਇਸੇ ਮੱਝ ਦੀ ਹੈਗੀ ਹੈ ਦੋਸਤੋ, ਇਹ ਤੀਜਾ ਸੂਆ ਸੂਣ ਜਾ ਰਹੀ ਹੈ ਇਸ ਵਾਰ। ਸੋ ਕਿਸੇ ਮੇਰੇ ਵੀਰ ਭਰਾ ਨੂੰ ਜਿਹੜੀ ਇਹ ਮੱਝ ਪਸੰਦ ਆਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਜਿਹੜੇ ਕੰਟੈਕਟ ਨੰਬਰ ਨੇ ਵੀਰਿਓ, ਉਹ ਆਪਾਂ ਵੀਰ ਹੋਣਾ ਦੇ ਕੋਲੋਂ ਹੀ ਪੁੱਛ ਕੇ ਦੱਸ ਦਿੰਦੇ ਆ, ਕੋਲੋਂ ਪੁੱਛ ਕੇ ਦੱਸ ਦਿੰਦੇ ਆ ਕੰਟੈਕਟ ਨੰਬਰ, ਤੇ ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਦੋਸਤੋ। ਨੰਬਰ ਵੀਰ ਹੋਣਾ ਦੇ ਆਪਾਂ ਪੁੱਛ ਕੇ ਵੀਰ ਹੋਣਾ ਤੋਂ। ਵੀਰੇ, ਨੰਬਰ ਆਪਣੇ ਦੱਸ ਦਿਓ ਕੀ ਆ।
94631 74358।
ਹਾਂਜੀ। ਇੱਕ ਵਾਰੀ ਫੇਰ ਦੱਸ ਦਈਏ ਜੀ।
94631 74358।
ਹਾਂਜੀ, ਠੀਕ ਆ। ਇਸ ਤੇ WhatsApp ਵੀ ਚੱਲਦਾ ਹੈ ਨਾ ਜੀ?
ਹਾਂਜੀ।
ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਨੀਲੀ ਰਾਵੀ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਮੱਝ ਜਿਹੜੀ ਦਿਖਾਈ ਆ, ਇਸ ਦੀ ਜਿਹੜੀ ਪ੍ਰੋਪਰ ਪੂਰੀ ਜਾਣਕਾਰੀ ਆ ਉਹ ਆਪਾਂ ਵੀਰ ਹੋਣਾ ਦੇ ਕੋਲੋਂ ਹੀ ਪੁੱਛੀ ਆ। ਤੁਸੀਂ ਜਦੋਂ ਮਰਜ਼ੀ ਵੀਰਿਓ ਕਾਲ ਕਰ ਸਕਦੇ ਹੋ, ਫੋਨ ਕਰ ਸਕਦੇ ਹੋ, ਵੀਰ ਹੋਣਾ ਦੇ ਨਾਲ ਬਾਤਚੀਤ ਕਰਕੇ ਆਪਣਾ ਮੁੱਲ ਵੀ ਤੈਅ ਕਰ ਸਕਦੇ ਹੋ, ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਵੀਰ ਹੋਣਾ ਨੂੰ ਪੁੱਗੂਗਾ, ਪੜਤੇ 'ਚ ਹੋਊਗਾ, ਤੁਹਾਡੇ ਨਾਲ ਜਿਹੜਾ ਸੌਦਾ ਕਰ ਲੈਣਗੇ। ਬਾਕੀ ਜਿਹੜੀ ਥਣਾਂ ਦੀ ਸ਼ੇਪ ਆ, ਇੱਕ ਵਾਰੀ ਫਿਰ ਤੁਸੀਂ ਕਲੋਜ਼ ਤੋਂ ਨੇੜਿਓਂ ਤੋਂ ਜ਼ਰੂਰ ਦੇਖ ਸਕਦੇ ਹੋ। ਚਾਰੇ ਥਣ ਦੋਸਤੋ ਦੀ ਜਿਹੜੀ ਚਾਰੇ ਥਣਾਂ ਦੀ ਜਿਹੜੀ ਬਰਾਬਰਤਾ ਹੈ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਰਾਬਰ ਦਾ ਥਣ ਲੱਗਾ ਮੱਝ ਨੂੰ। ਬਾਕੀ ਸੋ ਦੋਸਤੋ, ਲੈਣੇ ਦੇਣੇ ਮੁਕੱਦਰ ਨੇ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।